ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਪੈਰ, ਅੰਕਲ ਜੀ, ਮੇਰੇ ਦੋਸਤ ਦਾ ਤੁਹਾਡੇ ਪੈਰ ਹੀ ਅੰਕਲ ਜੀ, ਨਾ ਕਰੋ ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰੋ ਅੰਕਲ ਜੀ, ਦੇਖ ਲਓ ਅੰਕਲ ਜੀ।
ਕਿਤਾਬ ਨੂੰ
ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਪੈ ਜਾਣਾ ਅੰਕਲ ਜੀ, ਪਲੀਜ਼ ਅੰਕਲ ਜੀ, ਮੇਰੇ ਅੰਕਲ ਜੀ, ਮੇਰੇ ਦੋਸਤ ਹੈ ਅੰਕਲ ਜੀ।
ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਮੇਰੇ ਦੋਸਤ ਹੈ ਅੰਕਲ ਜੀ, ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵਰਗਾ ਹੈਗਾ ਅੰਕਲ ਜੀ, ਮੇਰਾ ਬਾਹਰ ਵੀ ਦਾ ਪੇਪਰ ਹੈਗਾ ਅੰਕਲ ਜੀ, ਮੇਰੇ ਦੋਸਤ ਹੈਗਾ।
ਸੱਦ ਲਓ ਦੋਸਤ ਨੂੰ, ਸੱਦ ਲਓ।
ਅੰਕਲ ਜੀ, ਉਹ ਪੇਪਰ ਦੇਣ ਗਿਆ ਮੈਂ ਉਹਦਾ, ਉਹ ਮੇਰੀ ਐਕਟਿਵਾ ਲੈ ਕੇ ਗਿਆ। ਨਾ ਕਰੋ ਅੰਕਲ ਜੀ, ਮੈਂ ਤੁਹਾਡੇ
ਬੁਲਟ ਮੋਟਰਸਾਈਕਲ ਦੇ ਪਾ ਰਿਹਾ ਸੀ ਪਟਾਕੇ, ਚੜ੍ਹਿਆ ਪੁਲਿਸ ਹੱਥੇ ਪਾਉਣ ਲੱਗਾ ਤਰਲੇ। ਅੰਮ੍ਰਿਤਸਰ ਵਿੱਚ ਅੱਜ ਪੁਲਿਸ ਵੱਲੋਂ ਨਾਕਾ ਲਗਾ ਨੋਇਸ ਪੋਲਿਊਸ਼ਨ ਕਰਨ ਵਾਲੇ ਵਾਹਨਾਂ ਤੇ ਸਖਤ ਕਾਰਵਾਈ ਕਰਦਿਆਂ ਬੁਲਟ ਮੋਟਰਸਾਈਕਲ ਨੂੰ ਕੀਤਾ ਇੰਪਾਊਂਡ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੀਆਂ, ਜਿੱਥੇ ਇੱਕ ਨੌਜਵਾਨ ਪੁਲਿਸ ਮੁਲਾਜ਼ਮ ਦੇ ਤਰਲੇ ਕੱਢਦਾ ਨਜ਼ਰ ਆ ਰਿਹਾ ਹੈ ਅਤੇ ਪੁਲਿਸ ਨੂੰ ਉਸ ਦਾ ਚਲਾਨ ਨਾ ਕਰਨ ਦੀ ਅਪੀਲ ਕਰਦਾ ਨਜ਼ਰ ਆ ਰਿਹਾ ਹੈ। ਕੀ ਹੈ ਪੂਰਾ ਮਾਮਲਾ, ਦੇਖੋ ਤੁਸੀਂ ਵੀ।
ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਪੈਰ, ਅੰਕਲ ਜੀ, ਮੇਰੇ ਦੋਸਤ ਦਾ ਤੁਹਾਡੇ ਪੈਰ ਹੀ ਅੰਕਲ ਜੀ, ਨਾ ਕਰੋ ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰੋ ਅੰਕਲ ਜੀ, ਦੇਖ ਲਓ ਅੰਕਲ ਜੀ।
ਕਿਤਾਬ ਨੂੰ
ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਪੈ ਜਾਣਾ ਅੰਕਲ ਜੀ, ਪਲੀਜ਼ ਅੰਕਲ ਜੀ, ਮੇਰੇ ਅੰਕਲ ਜੀ, ਮੇਰੇ ਦੋਸਤ ਹੈ ਅੰਕਲ ਜੀ।
ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਮੇਰੇ ਦੋਸਤ ਹੈ ਅੰਕਲ ਜੀ, ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵਰਗਾ ਹੈਗਾ ਅੰਕਲ ਜੀ, ਮੇਰਾ ਬਾਹਰ ਵੀ ਦਾ ਪੇਪਰ ਹੈਗਾ ਅੰਕਲ ਜੀ, ਮੇਰੇ ਦੋਸਤ ਹੈਗਾ।
ਸੱਦ ਲਓ ਦੋਸਤ ਨੂੰ, ਸੱਦ ਲਓ।
ਅੰਕਲ ਜੀ, ਉਹ ਪੇਪਰ ਦੇਣ ਗਿਆ ਮੈਂ ਉਹਦਾ, ਉਹ ਮੇਰੀ ਐਕਟਿਵਾ ਲੈ ਕੇ ਗਿਆ। ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਅੰਕਲ ਜੀ, ਮੈਨੂੰ ਫੋਨ ਕਰ ਲੈਣ ਨੂੰ, ਨਾ ਕਰੋ।
ਪਟਾਕਾ ਮਰਾਇਆ ਵਾ ਕੋਈ?
ਨਹੀਂ ਅੰਕਲ ਜੀ, ਮੈਂ ਮੈਂ ਰੱਬ ਦੀ ਸਹੁੰ ਲੱਗੇ, ਮੈਂ ਇੱਕ ਪਟਾਕਾ ਨਹੀਂ ਅੰਕਲ ਜੀ ਮਾਰ ਕੇ ਆਇਆ।
ਤੇ ਉਹ ਕਿੱਦਾਂ ਫੋਨ ਆ ਗਿਆ ਉਹਨਾਂ ਨੂੰ?
ਮੈਂ ਅੰਕਲ ਜੀ ਇੱਕ ਪਟਾਕਾ ਨਹੀਂ ਮਾਰਿਆ, ਸਹੁੰ ਲੱਗੇ।
ਮੋਟਰਸਾਈਕਲ ਕਿਹਦਾ ਵਾ?
ਅੰਕਲ ਜੀ, ਉਹ ਮੇਰੇ ਦੋਸਤ ਹੈਗਾ।
ਤੇ ਤੂੰ ਕਿੱਥੇ ਲੈ ਕੇ ਘੁੰਮਣ ਆ?
ਮੈਂ ਅੰਕਲ ਜੀ ਪੇਪਰ ਦੇਣ ਚੱਲਾ, ਉਹ ਮੇਰੀ ਐਕਟਿਵਾ ਲੈ ਗਿਆ, ਉਹ ਬ- ਮੋਟਰਸਾਈਕਲ ਬੰਦ ਹੋ ਗਿਆ ਸੀ।
ਕਮਿਸ਼ਨਰ ਸਾਹਿਬ ਦੇ ਲਾਗੇ, ਕੋਠੀ ਲਾਗੇ ਉਹਨਾਂ ਦੇ ਕਿੰਨੇ
ਮੈਂ ਸਰ ਉਧਰੋਂ ਆਇਆ ਨਹੀਂ, ਮੈਂ ਇੱਧਰ ਪੈਟਰੋਲ ਪੰਪ ਵਾਲੀ ਸਾਈਡ ਤੋਂ ਆਇਆ ਏ।
ਇਹਨਾਂ ਨੂੰ ਕਿੱਦਾਂ ਫਿਰ ਫੋਨ ਆ ਗਿਆ?
ਅੰਕਲ ਜੀ, ਮੈਂ ਨਹੀਂ ਹੈਗਾ ਸੀ।
ਉਹਨਾਂ ਨੂੰ ਫੋਨ ਹੀ ਕਰੀ ਦੋ ਸੌ ਸੱਤ।
ਦੋ ਸੌ ਸੱਤ ਹੀ ਫੋਨ ਪੁਲਿਸ ਨੂੰ।
ਫੋਨ ਕਰਦੇ ਆ।
ਪੁਲਿਸ ਸਾਰੀ ਇੱਥੇ ਪਹੁੰਚੀ ਆ।
ਨਹੀਂ ਅੰਕਲ ਜੀ, ਮੈਂ ਸੱਚੀ ਨਹੀਂ ਕੀਤਾ। ਮੈਂ ਤੇ ਪੇਪਰ ਦੇਣ ਚੱਲਾ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾ ਹੈਗਾ।
ਵੀਰ ਜੀ, ਇੱਧਰ ਹੋ ਜਾਓ।
ਪਵਨ ਕੁਮਾਰ ਜੀ।
ਇਹ ਕਿੱਥੇ ਡਿਊਟੀ ਤੁਹਾਡੀ?
ਇਹ ਨਾਵਲਟੀ ਚੌਂਕ ਸਰ।
ਕੀ ਹੋਇਆ ਜੀ ਜਿਹੜੇ ਬੁਲਟ ਘੇਰਿਆ ਜੀ?
ਇਹ ਬੁਲਟ ਪਟਾਕੇ ਮਾਰਦੇ ਆ ਰਹੇ, ਪਿੱਛੋਂ ਮੈਸੇਜ ਆਇਆ ਫੋਰਸ ਚੌਂਕ ਚੋਂ ਤੇ ਕਿੰਨਨ ਦਾ ਇਹ ਪਟਾਕੇ ਮਾਰਦਾ ਆ ਰਿਹਾ ਤੇ ਇਹਨੂੰ ਕਿੰਨਨ ਦਾ ਦੋ ਸੌ ਸੱਤ ਦੇ ਵਿੱਚ ਬੰਦ ਕਰ ਦੇਣ ਲੱਗੇ। ਬੁਲਟ ਪਟਾਕੇ ਮਾਰਦੇ ਜੀ, ਇਹਨਾਂ ਨੂੰ ਕਿੰਨਨ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜੇ- ਜਿੰਨੇ ਵੀ ਹੁਣ ਬੁਲਟ ਰਹਿਣਗੇ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।